ਇੱਧਰ ਸਾਰੀ ਪੁਲਿਸ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਦਾ ਸਵਾਗਤ ਕਰਨ ਨੂੰ ਖੜੀ ਹੈ। ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਣ ਲੱਗ ਗਿਆ ਕਿ ਮੋਟਰਸਾਈਕਲ ਨਾਲ ਹੁਣ ਕੋਈ ਹੋਰ ਹੀ ਨਾ ਸਨਮਾਨ ਕਰ ਜੇ ਤੇ ਵੀਆਈਪੀ ਕਲਚਰ ਖਤਮ ਹੋਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ। ਪਰਿਵਾਰਵਾਦ ਖਤਮ ਹੋਊਗਾ ਆਮ ਆਦਮੀ ਦੀ ਸਰਕਾਰ ਬਣਨ ਨਾਲ। ਤੇ ਕਹਿੰਦੇ ਸੀਗੇ ਕਿ ਇੰਨੀ ਰੋੜਾ ਤੋਂ ਰੋੜਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਮੈਨੂੰ ਲੱਗਦਾ ਰੋੜਿਆਂ ਤੋਂ ਡਰ ਲੱਗਣ ਲੱਗ ਗਿਆ ਮੁੱਖ ਮੰਤਰੀ ਸਾਹਿਬ ਨੂੰ। ਆਹ ਸਾਰੇ ਮੇਰੇ ਮੁਲਾਜ਼ਮ ਵੀ ਡਿਊਟੀ ਦੇ ਪਾਬੰਦ ਨੇ, ਜਿੱਥੋਂ ਇਹਨਾਂ ਨੂੰ ਡਿਊਟੀ ਦਾ ਆਰਡਰ ਹੁੰਦਾ ਇਹਨਾਂ ਨੂੰ ਖੜਨਾ ਪੈਂਦਾ। ਮੈਂ ਨਹੀਂ ਕਹਿੰਦੀ ਕਿ ਪੁਲਿਸ ਵਾਲਿਆਂ ਦੀ ਵਿਚਾਰਿਆਂ ਦੀ, ਇਹ ਤਾਂ ਆਪਣੀ ਅੰਦਰ ਵੀ, ਇਹਦੇ ਅੰਦਰ ਵੀ ਬਹੁਤ ਪੁਲਿਸ ਖੜੀ ਹੈ। ਤੇ ਇਹਦਾ ਕਾਰਨ ਜਦ ਪੁੱਛਿਆ ਗਿਆ, ਸਪੈਸ਼ਲ ਮੈਂ ਕਾਰਨ ਪੁੱਛਿਆ ਤੇ ਕਾਰਨ ਪੁੱਛਿਆ ਗਿਆ ਕਿਉਂਕਿ ਡਰਦੇ ਨੇ ਵਿਚਾਰੇ, ਸਹੀ ਗੱਲ ਤਾਂ ਦੱਸਦੇ ਨਹੀਂ। ਲੇਡੀ ਪੁਲਿਸ ਵੀ ਬਕਾਇਦਾ ਤੈਨਾਤ ਕੀਤੀ ਗਈ।
ਦੋਸਤੋ, ਇਸ Aurat Ne ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਇੱਕ ਸ਼ਹਿਰ ਦੇ ਵਿੱਚ ਆਗਮਨ ਦੇ ਮੌਕੇ ਤੇ ਲੱਗੀ ਸਿਕਿਉਰਿਟੀ ਦੇ ਕਰਕੇ ਉਹਨਾਂ ਨੂੰ ਘੇਰਿਆ ਹੈ। ਤੁਹਾਨੂੰ ਕੀ ਲੱਗਦਾ ਇਸ ਮਾਮਲੇ ਦੇ ਵਿੱਚ ਕੌਣ ਸਹੀ ਤੇ ਕੌਣ ਗਲਤ ਹੈ? ਕਿਉਂਕਿ ਇਸ ਮਾਮਲੇ ਤੇ ਪਹਿਲਾਂ ਵੀ ਕਾਫੀ ਜ਼ਿਆਦਾ ਵਿਰੋਧੀ ਪਾਰਟੀਆਂ ਵੱਲੋਂ ਵੀ ਅਤੇ ਹੋਰ ਵੱਖ-ਵੱਖ ਲੋਕਾਂ ਵੱਲੋਂ ਇਸ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਜਾਂਦਾ ਰਿਹਾ ਹੈ ਕਿ ਹੁਣ ਉਹ ਆਪਣੇ ਪਰਿਵਾਰ ਨੂੰ ਕਿਸ ਕਾਰਨ ਕਰਕੇ, ਕਿਸ ਅਹੁਦੇ ਕਰਕੇ ਇਸ ਤਰ੍ਹਾਂ ਸਿਕਿਉਰਿਟੀ ਦੇ ਰਹੇ ਨੇ, ਆਪਣੀ ਮਾਤਾ ਨੂੰ, ਆਪਣੀ ਭੈਣ ਨੂੰ ਅਤੇ ਆਪਣੀ ਪਤਨੀ ਨੂੰ। ਦੱਸ ਦਈਏ ਕਿ ਇਸ ਮੌਕੇ ਡਾਕਟਰ ਗੁਰਪ੍ਰੀਤ ਦੇ ਦੇ ਕੋਲ ਜਿੰਨੇ ਸਿਕਿਉਰਿਟੀ ਕਰਮਚਾਰੀ ਹਨ, ਉਸ ਦੇ ਕਰਕੇ ਉਹਨਾਂ ਨੂੰ ਅਕਸਰ ਹੀ ਵਿਰੋਧ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਹੀ ਇੱਕ ਸਮਾਗਮ ਦੇ ਵਿੱਚ ਜਦੋਂ ਉਹਨਾਂ ਵੱਲੋਂ ਸ਼ਿਰਕਤ ਕੀਤੀ ਜਾਣੀ ਸੀ ਤਾਂ ਇੱਕ ਔਰਤ ਵੱਲੋਂ ਜੋ ਕਿ ਉੱਥੋਂ ਲੰਘ ਰਹੀ ਸੀ, ਲੋਕਾਂ ਦੀ ਹੁੰਦੀ ਖੱਜਲ ਖੁਆਰੀ ਨੂੰ ਦੇਖਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਦਾ ਵਿਰੋਧ ਕੀਤਾ ਗਿਆ। ਦੋਸਤੋ, ਤੁਹਾਨੂੰ ਇਸ ਮਾਮਲੇ ਤੇ ਕੌਣ ਸਹੀ ਲੱਗਦਾ ਹੈ? ਜੇਕਰ ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਤੇ ਸਹੀ ਲੱਗਦੇ ਨੇ ਤਾਂ ਕਮੈਂਟਾਂ ਦੇ ਵਿੱਚ ਇੱਕ ਟਾਈਪ ਕਰਨਾ, ਤੇ ਜੇਕਰ ਤੁਹਾਨੂੰ ਲੱਗਦਾ ਇਸ ਔਰਤ ਦੀਆਂ ਗੱਲਾਂ ਸਹੀ ਨੇ ਤਾਂ ਕਮੈਂਟਾਂ ਦੇ ਵਿੱਚ ਦੋ ਟਾਈਪ ਕਰਕੇ ਆਪਣਾ ਨਜ਼ਰੀਆ ਸਪਸ਼ਟ ਕਰਨਾ, ਤਾਂ ਕਿ ਪਤਾ ਲੱਗ ਸਕੇ ਕਿ ਲੋਕ ਇਸ ਮਾਮਲੇ ਤੇ ਕੀ ਸੋਚਦੇ ਨੇ, ਕਿ ਸੱਚਮੁੱਚ ਜੋ ਗੱਲਾਂ ਬਾਤਾਂ ਸੋਸ਼ਲ ਮੀਡੀਆ ਤੇ ਹੋ ਰਹੀਆਂ ਨੇ ਕਿ ਇਸ ਤਰ੍ਹਾਂ ਪਰਿਵਾਰ ਨੂੰ ਸਿਕਿਉਰਿਟੀ ਦੇਣੀ ਗਲਤ ਹੈ, ਉਹ ਸਹੀ ਹਨ ਜਾਂ ਫਿਰ ਉਸ ਦਾ ਕਾਰਨ ਕੁਝ ਹੋਰ ਲੋਕਾਂ ਵੱਲੋਂ ਸੋਚਿਆ ਜਾਂਦਾ ਹੈ। ਤੁਹਾਡਾ ਇਸ ਮਾਮਲੇ ਤੇ ਕੀ ਸੋਚਣਾ ਹੈ, ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਤੇ ਹੁਣ ਦੇਖੋ ਇਹ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਬੈਲ ਆਲ ਤੇ ਸਿਲੈਕਟ ਕਰ ਲੈਣਾ ਤਾਂ ਕਿ ਹਰ ਇੱਕ ਨਿਊਜ਼ ਤੁਹਾਡੇ ਤੱਕ ਪਹੁੰਚੇ ਸਭ ਤੋਂ ਪਹਿਲਾਂ। ਤੇ ਜੇਕਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲੈਣਾ।
ਇੱਧਰ ਸਾਰੀ ਪੁਲਿਸ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਦਾ ਸਵਾਗਤ ਕਰਨ ਨੂੰ ਖੜੀ ਹੈ। ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਣ ਲੱਗ ਗਿਆ ਕਿ ਮੋਟਰਸਾਈਕਲ ਨਾਲ ਹੁਣ ਕੋਈ ਹੋਰ ਹੀ ਨਾ ਸਨਮਾਨ ਕਰ ਜੇ ਤੇ ਵੀਆਈਪੀ ਕਲਚਰ ਖਤਮ ਹੋਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ।
ਪਰਿਵਾਰਵਾਦ ਖਤਮ ਹੋਊਗਾ ਆਮ ਆਦਮੀ ਦੀ ਸਰਕਾਰ ਬਣਨ ਨਾਲ। ਤੇ ਕਹਿੰਦੇ ਸੀਗੇ ਕਿ ਇੰਨੀ ਰੋੜਾ ਤੋਂ ਰੋੜਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਮੈਨੂੰ ਲੱਗਦਾ ਰੋੜਿਆਂ ਤੋਂ ਡਰ ਲੱਗਣ ਲੱਗ ਗਿਆ ਮੁੱਖ ਮੰਤਰੀ ਸਾਹਿਬ ਨੂੰ। ਆਹ ਸਾਰੇ ਮੇਰੇ ਮੁਲਾਜ਼ਮ ਵੀ ਡਿਊਟੀ ਦੇ ਪਾਬੰਦ ਨੇ, ਜਿੱਥੋਂ ਇਹਨਾਂ ਨੂੰ ਡਿਊਟੀ ਦਾ ਆਰਡਰ ਹੁੰਦਾ ਇਹਨਾਂ ਨੂੰ ਖੜਨਾ ਪੈਂਦਾ। ਮੈਂ ਨਹੀਂ ਕਹਿੰਦੀ ਕਿ ਪੁਲਿਸ ਵਾਲਿਆਂ ਦੀ ਵਿਚਾਰਿਆਂ ਦੀ, ਇਹ ਤਾਂ ਆਪਣੀ ਅੰਦਰ ਵੀ, ਇਹਦੇ ਅੰਦਰ ਵੀ ਬਹੁਤ ਪੁਲਿਸ ਖੜੀ ਹੈ। ਤੇ ਇਹਦਾ ਕਾਰਨ ਜਦ ਪੁੱਛਿਆ ਗਿਆ, ਸਪੈਸ਼ਲ ਮੈਂ ਕਾਰਨ ਪੁੱਛਿਆ ਤੇ ਕਾਰਨ ਪੁੱਛਿਆ ਗਿਆ ਕਿਉਂਕਿ ਡਰਦੇ ਨੇ ਵਿਚਾਰੇ, ਸਹੀ ਗੱਲ ਤਾਂ ਦੱਸਦੇ ਨਹੀਂ। ਲੇਡੀ ਪੁਲਿਸ ਵੀ ਬਕਾਇਦਾ ਤੈਨਾਤ ਕੀਤੀ ਗਈ। ਇੱਧਰ ਸਾਰੀ ਪੁਲਿਸ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਦਾ ਸਵਾਗਤ ਕਰਨ ਨੂੰ ਖੜੀ ਹੈ। ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਣ ਲੱਗ ਗਿਆ ਕਿ ਮੋਟਰਸਾਈਕਲ ਨਾਲ ਹੁਣ ਕੋਈ ਹੋਰ ਹੀ ਨਾ ਸਨਮਾਨ ਕਰ ਜੇ। ਤੇ ਵੀਆਈਪੀ ਕਲਚਰ ਖਤਮ ਹੋਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ। ਪਰਿਵਾਰਵਾਦ ਖਤਮ ਹੋਊਗਾ ਆਮ ਆਦਮੀ ਦੀ ਸਰਕਾਰ ਬਣਨ ਨਾਲ। ਤੇ ਕਹਿੰਦੇ ਸੀਗੇ ਕਿ ਇੰਨੀ ਰੋੜਾ ਤੋਂ ਰੋੜਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਮੈਨੂੰ ਲੱਗਦਾ ਰੋੜਿਆਂ ਤੋਂ ਡਰ ਲੱਗਣ ਲੱਗ ਗਿਆ ਮੁੱਖ ਮੰਤਰੀ ਸਾਹਿਬ ਨੂੰ। ਆਹ ਸਾਰੇ ਮੇਰੇ ਮੁਲਾਜ਼ਮ ਵੀ ਡਿਊਟੀ ਦੇ ਪਾਬੰਦ ਨੇ, ਜਿੱਥੋਂ ਇਹਨਾਂ ਨੂੰ ਡਿਊਟੀ ਦਾ ਆਰਡਰ ਹੁੰਦਾ ਇਹਨਾਂ ਨੂੰ ਖੜਨਾ ਪੈਂਦਾ। ਮੈਂ ਨਹੀਂ ਕਹਿੰਦੀ ਕਿ ਪੁਲਿਸ ਵਾਲਿਆਂ ਦੀ ਵਿਚਾਰਿਆਂ ਦੀ, ਇਹ ਤਾਂ ਆਪਣੀ ਅੰਦਰ ਵੀ, ਇਹਦੇ ਅੰਦਰ ਵੀ ਬਹੁਤ ਪੁਲਿਸ ਖੜੀ ਹੈ। ਤੇ ਇਹਦਾ ਕਾਰਨ ਜਦ ਪੁੱਛਿਆ ਗਿਆ, ਸਪੈਸ਼ਲ ਮੈਂ ਕਾਰਨ ਪੁੱਛਿਆ ਤੇ ਕਾਰਨ ਪੁੱਛਿਆ ਗਿਆ ਕਿਉਂਕਿ ਡਰਦੇ ਨੇ ਵਿਚਾਰੇ, ਸਹੀ ਗੱਲ ਤਾਂ ਦੱਸਦੇ ਨਹੀਂ। ਲੇਡੀ ਪੁਲਿਸ ਵੀ ਬਕਾਇਦਾ ਤੈਨਾਤ ਕੀਤੀ ਗਈ।